ਅਗਲੀ ਗੱਲ, ਅਗਲੇ ਮੈਂਬਰ ਇਹਨਾਂ ਦੇ ਹੈਗੇ ਨੇ ਸ਼ਿੰਗਾਰਾ ਸਿੰਘ ਪੁੱਤਰ ਰਤਨ ਸਿੰਘ, ਵਾਸੀ ਮਜ਼ਾਰਾ ਨੌ ਆਬਾਦ। ਇਹ ਵੀ ਉੱਥੇ ਦੇ ਐਗਜ਼ੈਕਟਿਵ ਦੇ ਮੈਂਬਰ ਨੇ। ਇਹਨਾਂ ਨੇ ਵੀ ਆਪਣੇ ਆ ਸਾਈਨ ਕਰਕੇ ਬਿਆਨ ਦਰਜ ਕਰਾਇਆ। ਸੁਰਿੰਦਰਪਾਲ ਪੁੱਤਰ ਸਵਰਨ ਸਿੰਘ, ਇਹਨਾਂ ਨੇ ਵੀ ਬਿਆਨ ਦਰਜ ਕਰਵਾਇਆ। ਇਹ ਦੋ ਬਿੱਲ ਨੇ, ਇੱਕੇ ਤਰੀਕ ਤੇ ਦੋ ਬਿੱਲ ਕੱਟੇ ਜਾਂਦੇ ਨੇ ਤੇ ਇੱਕੇ ਦਿਨ ਤੀਹ ਪਾਵਨ ਸਰੂਪ ਦਿੱਤੇ ਜਾਂਦੇ ਨੇ। ਇੱਕ ਸੌ ਉਨਤਾਲੀ ਪਾਵਨ ਸਰੂਪਾਂ ਦਾ ਅੱਗੇ ਸੁਣੋ, ਅੱਗੇ ਕੀ ਕਹਿੰਦੇ ਨੇ, ਤੀਹ ਪਾਵਨ ਸਰੂਪਾਂ ਤੋਂ ਇਲਾਵਾ ਬਾਕੀ ਇੱਕ ਸੌ ਉਨਤਾਲੀ ਪਾਵਨ ਸਰੂਪਾਂ ਦਾ ਸਾਡੀ ਕਮੇਟੀ ਪਾਸ ਕੋਈ ਰਿਕਾਰਡ ਨਹੀਂ ਹੈ, ਇਹ ਕਹਿ ਰਹੇ ਨੇ। ਅੱਗੇ ਸੁਣੋ, ਇਸ ਸੰਬੰਧੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਰਕਾਰ ਆਪ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇਹਨਾਂ ਪਾਵਨ ਸਰੂਪਾਂ ਦੇ ਰਿਕਾਰਡ ਦੀ ਦਰੁਸਤੀ ਕਰਵਾਏ ਅਤੇ ਸਾਨੂੰ ਇਹਨਾਂ ਪਾਵਨ ਸਰੂਪਾਂ ਦੀ ਦੇਖ ਰੇਖ ਜਾਂ ਸੰਭਾ ਸਾਂਭ ਸੰਭਾਲ ਸੰਬੰਧੀ ਜੋ ਵੀ ਨਵੇਂ ਦਿਸ਼ਾ ਨਿਰਦੇਸ਼ ਹਨ ਉਹ ਦਿੱਤੇ ਜਾਣ ਤੇ ਅਸੀਂ ਭਰੋਸਾ ਦਿਵਾਉਂਦੇ ਹਾਂ ਅਸੀਂ ਸੇਵਾ ਸੰਭਾਲ ਕਰਾਂਗੇ। ਇਹ ਹੁਣ ਸ਼੍ਰੋਮਣੀ ਕਮੇਟੀ ਨੇ ਦਰੁਸਤੀ ਕਰਨੀ ਹੈ ਤੇ ਸਰਕਾਰ ਨੂੰ ਕਹਿ ਰਹੇ ਆ। ਦੱਸੋ ਇਹਦੇ ਵਿੱਚ Bhagwant Mann ਨੇ ਕੀ ਬੇਅਦਬੀ ਕਰ ਦਿੱਤੀ ਤੇ ਕੀ ਅਟੈਕ ਕਰ ਦਿੱਤਾ, ਦੱਸਿਆ ਜਾਏ ਜਰਾ। ਇਹਦਾ ਮਤਲਬ ਤੁਸੀਂ ਪੰਜਾਬ 'ਚ ਖਾਨਾ ਜੰਗੀ ਚਾਹੁੰਦੇ ਹੋ? ਤੇ ਮੈਂ ਇੱਥੇ ਕਹਾਂਗਾ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਜਿਨੇ ਅੱਜ ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ, ਕੇਵਲ ਮੈਂ ਇੱਥੇ ਗੱਲ ਕਰ ਰਿਹਾ ਬਾਕੀ ਮੁੱਦਿਆਂ ਤੋਂ ਹਟ ਕੇ, ਤਿੰਨ ਸੌ ਅਠਾਈ ਪਾਵਨ ਸਰੂਪਾਂ ਸੰਬੰਧੀ ਜਿਹੜਾ ਕੰਮ ਨਾ ਕਾਂਗਰਸ ਨੇ ਕੀਤਾ ਤੇ ਨਾ ਹੋਰ ਕਿਸੇ ਨੇ, ਉਹ ਇਹ ਮਾਨ ਕਰਨ ਦਾ ਸ਼ੁਰੂ ਕਰ ਦਿੱਤਾ। ਕਿਉਂ? ਮੈਨੂੰ ਲੱਗਦਾ ਕਿ Bhagwant Mann ਚਾਹੁੰਦਾ ਹੈ ਕੁਰਸੀ ਰਵੇ ਚੇ ਨਾ ਰਵੇ, ਉਹ ਮੁੱਖ ਮੰਤਰੀ ਬਣੇ ਚੇ ਨਾ ਬਣੇ, ਪਰ ਇਹ ਕੰਮ ਜ਼ਰੂਰ ਕਰ ਦਵਾਂ ਕਿ ਜਿਹੜੀਆਂ ਪਾਰਟੀਆਂ ਗੁਰੂ ਗ੍ਰੰਥ ਸਾਹਿਬ ਨੂੰ ਮੋਹਰਾ ਬਣਾ ਕੇ ਬੇਅਦਬੀਆਂ ਕਰਵਾ ਕੇ ਰੋਟੀਆਂ ਸੇਕਦੀਆਂ ਨੇ, ਅਠੱਤਰ ਤੇ ਚੁਰਾਸੀ ਵਰਗੇ ਕਾਂਡ ਕਰਾ ਦਿੰਦੀਆਂ ਨੇ, ਇਹਨਾਂ ਨੂੰ ਦੁਬਾਰੇ ਮੌਕਾ ਨਹੀਂ ਮਿਲਣਾ ਚਾਹੀਦਾ। ਲੱਗ ਰਿਹਾ ਇਹ ਇਹ ਉਹਦੇ ਤੇ ਪਾਬੰਦੀ ਲਾਉਣੀ ਚਾਹੁੰਦਾ। ਤੇ ਜੇ ਕਾਂਗਰਸੀ ਲੀਡਰ ਬਾਦਲ ਦਲ ਗੁਰੂ ਗ੍ਰੰਥ ਸਾਹਿਬ ਤੇ ਅਕਾਲ ਤਖਤ ਨਾਲ ਖੜੇ ਨੇ ਤੇ ਫਿਰ Bhagwant Mann ਸਰਬ ਪਾਰਟੀ ਮੀਟਿੰਗ ਸੱਦੋ, ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਪੁੱਛੋ ਇਹ ਨਾਲ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਵਿੱਚ ਨੇ। ਇਹ ਜਵਾਬ ਦੇਣ ਸਾਰੇ ਜਾਣੇ, ਕਾਂਗਰਸੀ ਲੀਡਰ ਤੇ ਅਕਾਲੀ ਲੀਡਰ, ਸ਼੍ਰੋਮਣੀ ਕਮੇਟੀ ਮੈਂਬਰ ਸਾਰੇ, ਇਹ ਪੁੱਛਿਆ ਜਾਏ। ਦੂਸਰੇ ਬੰਨੇ ਗੜਗੱਜ ਸਾਹਿਬ ਸਰਬ ਪਾਰਟੀ ਸਰਬ ਜਥਾ ਇੱਕ ਅਕਾਲ ਤਖਤ ਸਾਹਿਬ ਵੱਲੋਂ ਸੁਨੇਹਾ ਭੇਜੋ, ਇਕੱਤਰਤਾ ਬੁਲਾਓ। ਉਹਦੇ ਵਿੱਚ ਫਿਰ ਨਿਰਪੱਖ ਹੋਇਓ, ਵੈਰ ਨਾ ਕਰਿਓ। ਇਹ ਅਕਾਲੀ ਨੇ, ਇਹ ਟਕਸਾਲੀ ਨੇ, ਇਹ ਮਸ਼ੀਨਰੀ ਨੇ, ਇਹ ਨਿਹੰਗ ਸਿੰਘ ਨੇ, ਇਹ ਕਾਰ ਸੇਵਾ ਵਾਲੇ ਨੇ, ਇਹ ਨਾਨਕਸਰ ਵਾਲੇ ਨੇ, ਇਹ ਸਤਕਾਰ ਕਮੇਟੀ ਵਾਲੇ ਨੇ, ਇਹ ਸਿੱਖ ਸਦਭਾਵਨਾ ਦਲ ਵਾਲੇ ਨੇ, ਇਹ ਕਿਸਾਨ ਵਿੰਗ ਹੈ। ਨਹੀਂ, ਫਿਰ ਸਿੱਖਾਂ ਦੀ ਸਰਬ ਉੱਚਤਾ ਉਹ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਫਿਰ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਪੁੱਛੋ, ਉਹ ਗੁਰੂ ਗ੍ਰੰਥ ਸਾਹਿਬ ਨਾਲ ਨੇ ਕਿ ਦੋਸ਼ੀਆਂ ਨਾਲ ਨੇ? ਉਹ ਬੇਅਦਬੀਆਂ ਚਾਹੁੰਦੇ ਨੇ ਕਿ ਅਦਬ ਚਾਹੁੰਦੇ ਨੇ? ਉਹ ਹੋਂਦ ਚਾਹੁੰਦੇ ਨੇ ਕਿ ਨਸਲ ਤੇ ਅਟੈਕ ਚਾਹੁੰਦੇ ਨੇ? ਉਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਕਿ ਪੰਜਾਬ ਨੂੰ ਲਾਂਬੂ ਲਾ ਕੇ ਹੁਣ ਪੱਕੇ ਤੌਰ ਤੇ ਉਹਦਾ ਸਫਾਇਆ ਚਾਹੁੰਦੇ ਨੇ, ਇਹ ਧਾਰਮਿਕ ਮੁੱਦੇ ਭਟਕਾ ਕੇ? ਇਹਨਾਂ ਤੋਂ ਪੁੱਛਿਆ ਜਾਏ। ਤੇ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਹਾਂ ਮਾਧਿਅਮ ਰਾਹੀਂ ਤੁਹਾਡੇ ਵੀਰਾਂ ਦੇ, ਉੱਥੇ ਬਹਿ ਕੇ ਕੱਲੀਆਂ ਗਾਲਾਂ ਹੀ ਨਾ ਕੱਢੀ ਜਾਓ। ਸਾਨੂੰ ਗਾਲਾਂ ਕੱਢ ਲਓ, ਸਾਡਾ accident ਕਰਾ ਕੇ ਮਰਵਾ ਦੋਗੇ, ਫਿਰ ਕੀ ਹੋਊ? ਤੁਹਾਨੂੰ ਠੰਡ ਪੈ ਜੂ ਜਾਂ ਤੁਹਾਡਾ ਕੁਝ ਬਣ ਜੂ ਇਹਦੇ ਨਾਲ? ਇਹਨਾਂ ਗੱਲਾਂ ਨੂੰ ਵਾਚੋ, ਕਿੱਥੋਂ ਸ਼ੁਰੂ ਹੋਈਆਂ ਤੇ ਕਿੱਥੇ ਜਾ ਰਹੀਆਂ ਨੇ।